ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਪਹਿਲੇ ਸੂਏ ਤਾਜੀ ਸੂਈ ਵਹਿੜ ਲੈ ਕੇ ਆਏ ਆ। ਤੇ ਸੂਈ ਨੂੰ ਬਾਈ ਇਹਨੂੰ ਹੋ ਗਏ ਦੋ ਦਿਨ, ਪਲੂਣ ਵੱਸੀ ਸੂਈ ਆ, ਮਗਰ ਵੀ ਵੱਸੀ ਬਹੁਤ ਸੋਹਣੀ ਜੰਮ ਦਿੱਤਾ। ਤੇ ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਫਿਟਿੰਗ ਵਾਲਾ ਅਡਰ ਆ ਕਰਮ ਵਾਲੀ ਦਾ। ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਸੂਈ ਨੂੰ ਇਹਦੇ ਨਾਲ ਦੂਜਾ ਦਿਨ ਹੋ ਗਿਆ, ਕੱਦ ਕਾਠ ਪੂਰਾ ਫੁੱਲ ਆ, ਸਿੰਗ ਜ਼ਰੂਰ ਥੋੜਾ ਥੋੜਾ ਹੈਗਾ ਪਰ ਕਹਿੰਦੀ ਕੁਛ ਨਹੀਂ ਕਰਮ ਵਾਲੀ ਆ। ਚੈੱਕ ਕਰ ਲਓ ਫੇਸ ਕੁਆਲਿਟੀ, ਜਰਸੀ ਆ ਗਈ, ਜਰਸੀ ਕ੍ਰੋਸ ਅੰਗ ਚ ਥਣ ਥੁਣ ਬਹੁਤ ਚੰਗਾ ਲੱਗਿਆ, ਫਿਟਿੰਗ ਵਾਲਾ ਅਡਰ ਹੈਗਾ। ਮੰਨ ਕੇ ਚਲੋ ਅੱਜ ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ, ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੈਗਾ। ਮਗਰ ਬੱਸੀ ਦੇਖੋ ਪਿਓਰ ਸਾਹੀਵਾਲ ਦਿੱਤੀ ਆ ਨੇ, ਨਾੜੂਗਾ ਨੂੜੂਗਾ ਚੈੱਕ ਕਰ ਲਓ ਨਾਲ ਹੀ ਆ। ਅੱਜ ਤਰੀਕ ਹੈਗੀ ਆ ਬਾਈ ਜੀ ਇਕੱਤੀ ਇਕੱਤੀ ਮਾਰਚ, ਤੀਜਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਆਪਾਂ ਕਵਰ ਕਰ ਰਹੇ ਹਾਂ ਆਪਣੇ ਘਰੋਂ। ਮੰਨ ਕੇ ਚੱਲੋ ਹੁਣ ਇਹ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਆ, ਪਲੂਣ ਬੱਸੀ ਫੁੱਲ ਹਾਈਟ ਦੇ ਵਿੱਚ ਤੇ ਸੀਲ ਠੰਡੀ ਪੂਰੀ ਆ ਬਾਈ ਜੀ, ਕੋਈ ਲੱਤ ਛੱਡ ਨਹੀਂ ਕਰਦੀ। ਬਾਕੀ ਥਣ ਚੈੱਕ ਕਰਵਾ ਦੇਣਾ ਨੇੜੇ ਤੋਂ, ਫਿਕਸ ਜਾਂ ਹਵਾਨਾ ਇਹਦਾ ਕਰਮ ਵਾਲੀ ਦਾ। ਦੇਖ ਸਕਦੇ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਪੂਰੀ ਸੀਲ ਠੰਡੀ ਆ ਬਾਈ ਜੀ, ਕੋਈ ਐ ਨਹੀਂਗਾ ਵੀ ਕੋਈ ਲੱਤ ਛੱਡ ਮਾਰੂਗੀ। ਤੇ ਮੰਨ ਕੇ ਚਲੋ ਦੁੱਧ ਨੇ ਬਾਈ ਜੀ ਸਤਾਰਾਂ ਅਠਾਰਾਂ ਕਿਲੋ ਖੁੱਲਾ ਚਵਾ ਦੇਣਾ ਮੌਜ ਨਾਲ, ਵਾਜਬ ਰੇਟ ਦੇ ਉੱਤੇ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮਚ।